ਬਿਨਾਂ ਡਰ ਤੋਂ ਬਾਪੂ ਤਰਸੇਮ ਸਿੰਘ, ਅਮਰ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਬਾਪੂ ਤਰਸੇਮ ਸਿੰਘ, ਉਹ ਵੀ ਪਹੁੰਚ ਚੁੱਕੇ ਨੇ। ਉਹ
ਸਰਕਾਰ ਦੀ ਨਿਖੇਧੀ ਕਰਦੇ ਆ ਕਿ ਜਿਨ੍ਹਾਂ ਨੇ ਇੰਨਾ ਤਸ਼ੱਦਦ ਕੀਤਾ, ਇੰਨਾ ਲੋਕਾਂ ਨੂੰ ਪਰੇਸ਼ਾਨ ਕੀਤਾ, ਲੋਕਾਂ ਨੂੰ ਉਹਨਾਂ ਆਪਣੇ ਗੱਲ ਕਰਨ ਦਾ ਵੀ ਮੌਕਾ ਨਹੀਂ ਦਿੱਤਾ।
ਬੋਲੇ
ਸਾਡੇ
ਕਿੱਥੇ ਰੱਖਿਆ ਗਿਆ ਸੀਗਾ ਜੀ ਤੁਹਾਨੂੰ?
ਸਾਨੂੰ ਡੇਰੋਂ ਥਾਣੇ ਜੀ।
ਜੀ, ਕਦੋਂ ਉੱਥੋਂ ਛੱਡਿਆ ਗਿਆ ਜੀ?
ਅੱਜ ਹੁਣ ਸਾਡੇ
ਮੋਰਚੇ ਦੇ ਵਿੱਚ ਬਾਪੂ ਤਰਸੇਮ ਸਿੰਘ, ਜਿਨ੍ਹਾਂ ਨੂੰ ਜਿਨ੍ਹਾਂ ਨੂੰ ਪਹਿਲਾਂ ਇੱਥੇ ਪਹੁੰਚਣ ਤੋਂ ਰੋਕਿਆ ਗਿਆ ਸੀ, ਉਹਨਾਂ ਨੂੰ ਵੀ ਜਿਹੜਾ ਗ੍ਰਿਫਤਾਰ ਕਰ ਲਿਆ ਸੀ ਗਿਆ ਸੀ, ਪਰ ਉਹ ਵੀ ਬਾਪੂ ਤਰਸੇਮ ਸਿੰਘ ਵੀ ਜਿਹੜੇ ਨੇ ਉਹ ਇੱਥੇ ਮੋਰਚੇ ਦੇ ਵਿੱਚ ਪਹੁੰਚ ਚੁੱਕੇ ਨੇ। ਸੋ ਬੇਸ਼ੱਕ ਦਿਨ ਮੁੱਕ ਰਿਹਾ, ਦਿਨ ਢਲ ਰਿਹਾ, ਪਰ ਮੋਰਚੇ ਦੀ ਜਿਹੜੀ ਆ ਚੜ੍ਹਦੀ ਕਲਾ ਉਹ ਤੁਹਾਨੂੰ ਤਸਵੀਰਾਂ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੋਊਗੀ, ਕਿਉਂਕਿ ਇੱਥੇ ਇਕੱਠ ਪਹਿਲਾਂ ਜਿੰਨਾ ਹੀ ਬਰਕਰਾਰ ਆ। ਸਗੋਂ ਸਵੇਰ ਤੋਂ ਹੁਣ ਇਕੱਠ ਜਿਹੜਾ ਆ ਉਹ ਵੱਧ ਵੀ ਚੁੱਕਿਆ। ਨੇੜਲੇ ਪਿੰਡਾਂ ਦੇ ਲੋਕਾਂ ਨੂੰ ਅਮਿਤੋਜ ਮਾਨ ਨੇ ਵੰਗਾਰ ਪਾਈ। ਉਹਨਾਂ ਦਾ ਕਹਿਣਾ ਕਿ ਤੁਸੀਂ ਕਿੱਥੇ ਹੋ, ਤੁਸੀਂ ਘਰਾਂ 'ਚ ਕਿਉਂ ਬੈਠੇ ਹੋ? ਤੁਹਾਡੇ ਪਿੰਡਾਂ ਦੇ ਉੱਤੇ ਸਭ ਤੋਂ ਵੱਧ ਅਸਰ ਆ ਜਿਹੜਾ ਉਹ ਇਸ ਗੰਦਲੇ ਪਾਣੀ ਦਾ ਪੈ ਰਿਹਾ। ਤੁਹਾਡੇ ਪਿੰਡਾਂ ਦੇ ਵਿੱਚ ਬੱਚਿਆਂ ਦੀ ਉਮਰ ਘਟ ਰਹੀ ਆ, ਤੁਸੀਂ ਘਰਾਂ 'ਚ ਕਿਉਂ ਬੈਠੇ ਹੋ? ਸੋ ਇੱਥੋਂ ਮੈਂ ਚਾਹੂੰਗਾ ਕਿ ਖੜ ਕੇ ਤੁਹਾਨੂੰ ਸਾਰੀਆਂ ਤਸਵੀਰਾਂ ਪਿੱਛੇ ਤੱਕ ਦੀਆਂ ਦਿਖਾਉਂਦੇ ਆ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ। ਉਹ ਵਾਪਸ ਵੇਰਕਾ ਚੌਂਕ ਵੱਲ ਲੋਕ ਜਿਹੜੇ ਨੇ ਉਹ ਪਹੁੰਚ ਰਹੇ ਨੇ। ਸੋ ਇਹ ਤਸਵੀਰਾਂ ਲੁਧਿਆਣਾ ਸ਼ਹਿਰ ਦੀਆਂ ਨੇ, ਜਿੱਥੇ ਬੁੱਢੇ ਨਾਲੇ ਤੇ ਬੰਨ ਮਾਰਨ ਨੂੰ ਲੈ ਕੇ ਵੱਡਾ ਇਕੱਠ ਜਿਹੜਾ ਉਹ ਹੋਇਆ ਏ। ਉਹ ਕਾਲ ਜਿਹੜੀ ਦਿੱਤੀ ਗਈ ਸੀ ਉਸ ਦੇ ਉੱਤੇ ਜਿਹੜਾ ਆ ਇੰਨੀ ਵੱਡੀ ਤਾਦਾਦ ਦੇ ਵਿੱਚ ਲੋਕ ਜਿਹੜੇ ਨੇ ਉਹ ਪਹੁੰਚੇ ਨੇ। ਲੋਕਾਂ ਦਾ ਵੱਡਾ ਇਕੱਠ ਇਸ ਚੀਜ਼ ਦੀ ਗਵਾਹੀ ਜ਼ਰੂਰ ਭਰ ਰਿਹਾ ਕਿ ਲੋਕ ਜਿਹੜੇ ਨੇ ਉਹ ਇਸ ਮਸਲੇ ਦੇ ਉੱਤੇ ਸਰਕਾਰ ਦੇ ਨਾਲ ਨਾਰਾਜ਼ ਜ਼ਰੂਰ ਨੇ, ਸਰਕਾਰ ਦੇ ਨਾਲ ਗੁੱਸੇ ਨੇ, ਪ੍ਰਸ਼ਾਸਨ ਦੇ ਨਾਲ ਗੁੱਸੇ ਨੇ, ਕਿਉਂਕਿ ਅਜਿਹੀ ਅਜਿਹੀ ਜਿਹੜੀ ਕੁਦਰਤ ਦੇ ਨਾਲ ਖਿਲਵਾੜ ਕਰਨ ਵਾਲੀ ਜਿਹੜੀ ਗੱਲ ਆ ਉਹ ਲੋਕ ਕਹਿੰਦੇ ਕਿ ਸਾਨੂੰ ਬਰਦਾਸ਼ਤ ਨਹੀਂ। ਸੋ ਲੁਧਿਆਣਾ ਵੇਰਕਾ ਚੌਂਕ 'ਚ ਵਾਪਸ ਆ ਕੇ ਮੋਰਚਾ ਜਿਹੜਾ ਆ ਉਹ ਹੁਣ ਫੇਰ ਇੱਕ ਵਾਰੀ ਟ੍ਰੈਫਿਕ ਨੂੰ ਰੋਕਣ ਦੇ ਲਈ ਜਿਹੜਾ ਆ ਵਾਪਸ ਪਹੁੰਚ ਚੁੱਕਿਆ। ਇੱਥੋਂ ਪੂਰੇ ਲੁਧਿਆਣੇ ਦੇ ਵਿੱਚ ਜਿਹੜੀ ਟ੍ਰੈਫਿਕ ਐਂਟਰ ਹੁੰਦੀ ਆ ਤੇ ਉਸ ਨੂੰ ਰੋਕਣ ਦਾ ਜੋ ਪਹਿਲਾਂ ਵਾਰਨ ਕੀਤਾ ਪ੍ਰਸ਼ਾਸਨ ਨੂੰ, ਅਮਿਤੋਜ ਮਾਨ ਹੋਰਾਂ ਨੇ ਪਿੱਛੇ ਸਪੀਚ ਦੇ ਵਿੱਚ ਇਹ ਗੱਲ ਆਖੀ ਕਿ ਅਸੀਂ ਵਾਰਨ ਕੀਤਾ, ਉਹਨਾਂ ਨੇ ਸਾਡੀ ਗੱਲ ਨਹੀਂ ਮੰਨੀ, ਅਸੀਂ ਇੱਥੇ ਆ ਕੇ ਜਿਹੜਾ ਆ ਆਪਣਾ ਪ੍ਰਦਰਸ਼ਨ ਆ ਉਸ ਨੂੰ ਜਾਰੀ ਰੱਖਾਂਗੇ।